ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅਸਲਾਮੁ ਅਲੈਕੁਮ ਵਰਹਿਮਤੁੱਲਾਹਿ ਵਬਰਕਾਤੁਹੂ। ਮੈਂ ਸ਼ਮੀਮ ਬੁਖਾਰੀ, Bukhari News channel ਦੇ ਵਿੱਚ ਇਸ ਵਕਤ ਤੁਹਾਡਾ ਸਵਾਗਤ ਕਰਦਾ ਹਾਂ। ਅੱਜ ਏਕਤਾ ਹੈਂਡੀਕੈਪਟ ਅੈਂਡ ਵਿਧਵਾ ਵੈਲਫੇਅਰ ਸੁਸਾਇਟੀ ਰਜਿਸਟਰਡ ਮਾਲੇਰਕੋਟਲਾ ਪੰਜਾਬ ਦੀ ਇੱਕ ਜ਼ਰੂਰੀ ਮੀਟਿੰਗ ਮਹਿਮੂਦ ਅਹਿਮਦ ਥਿੰਦ ਪ੍ਰਧਾਨ ਜੀ ਦੀ ਪ੍ਰਧਾਨਗੀ ਹੇਠ ਹੋਈ। ਇਹ ਜੋ ਮੀਟਿੰਗ ਸੀ, ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਦੌਰਾਨ ਇੱਕ ਮੀਟਿੰਗ ਰੱਖੀ ਗਈ ਸੀ, ਜੋ ਏਕਤਾ ਹੈਂਡੀਕੈਪਟ ਅੈਂਡ ਵਿਧਵਾ ਵੈਲਫੇਅਰ ਸੁਸਾਇਟੀ ਦੇ ਮੈਂਬਰਾਂ ਦੇ ਨਾਲ ਇਸ ਮੀਟਿੰਗ ਦੇ ਵਿੱਚ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੌਰਾਨ ਵਿਚਾਰ ਵਟਾਂਦਰਾ ਕੀਤਾ ਗਿਆ। ਸੋ ਇਸ ਮੌਕੇ ਤੇ ਆਏ ਹੋਏ ਇਹ ਜਿੰਨੇ ਵੀ ਹਾਜ਼ਰੀਨ ਥੇ, ਸਾਰੇ ਮੈਂਬਰਾਂ ਦੀ ਹੌਸਲਾ ਅਫਜ਼ਾਈ ਵਾਸਤੇ ਇੱਕ ਲੱਕੀ ਡਰਾ ਵੀ ਕੱਢਿਆ ਗਿਆ। ਲੱਕੀ ਡਰਾ ਦੇ ਵਿੱਚ ਜਿਸ ਦਾ ਨਾਮ ਨਿਕਲਿਆ, ਉਸ ਨੂੰ ਇਨਾਮ ਵਜੋਂ ਇੱਕ ਗਿਫਟ ਵੀ ਦਿੱਤਾ ਗਿਆ। ਸੋ ਆਓ ਮਹਿਮੂਦ ਅਹਿਮਦ ਥਿੰਦ ਜੀ ਦੇ ਨਾਲ ਗੱਲਬਾਤ ਕਰਦੇ ਹਾਂ। ਸੋ
ਅੱਜ ਏਕਤਾ ਹੈਂਡੀਕੈਪਟ ਅੈਂਡ ਵਿਧਵਾ ਵੈਲਫੇਅਰ ਸੁਸਾਇਟੀ ਰਜਿਸਟਰਡ ਪੰਜਾਬ ਵੱਲੋਂ ਮੀਟਿੰਗ ਕੀਤੀ ਗਈ ਹੈ। ਮੈਂ ਮਹਿਮੂਦ ਅਹਿਮਦ ਥਿੰਦ, State Awardee, member State Advisory Board Disability Cell। ਅੱਜ ਚੋਣਾਂ ਦਾ ਪਰਵ ਦੇ ਸਬੰਧ ਵਿੱਚ ਲੋਕ ਸਭਾ ਚੋਣਾਂ 2024 ਨੂੰ ਲੈ ਕੇ ਅੱਜ ਇੱਥੇ ਦਿਵਿਆਂਗਜਨ ਅਤੇ ਵਿਧਵਾ ਔਰਤਾਂ ਦੀ ਇੱਕ ਮੀਟਿੰਗ ਕੀਤੀ ਗਈ ਹੈ, ਜਿਸ ਦੇ ਵਿੱਚ ਇਲੈਕਸ਼ਨ ਕਮਿਸ਼ਨ ਵੱਲੋਂ ਜਿਹੜੀਆਂ ਹਦਾਇਤਾਂ ਦਿੱਤੀਆਂ ਗਈਆਂ ਨੇ, ਉਹਨਾਂ ਬਾਰੇ ਜਾਣਕਾਰੀ ਦਿੱਤੀ ਗਈ ਕਿ ਦਿਵਿਆਂਗਜਨ ਵਿਅਕਤੀਆਂ ਅਤੇ ਵਿਧਵਾ ਔਰਤਾਂ ਨੂੰ ਜਿਹੜਾ ਵੋਟ ਦਾ ਅਧਿਕਾਰ ਹੈ, ਵੋਟ ਦਾ ਹੱਕ ਹੈ, ਉਹ ਵੋਟ ਪਾਉਣੀ ਚਾਹੀਦੀ ਹੈ। ਅਸੀਂ ਅੱਜ ਇੱਥੇ ਸਾਡੇ ਜਿਹੜੇ ਦਿਵਿਆਂਗਜਨ ਮੈਂਬਰ ਆਏ ਨੇ, ਉਹਨਾਂ ਨੂੰ ਅਤੇ ਵਿਧਵਾ ਔਰਤਾਂ ਨੂੰ ਅਸੀਂ ਚੋਣ ਕਮਿਸ਼ਨ ਦੀਆਂ ਹਦਾਇਤਾਂ ਦੇ ਅਨੁਸਾਰ ਉਹਨਾਂ ਨੂੰ ਪੂਰਨ ਜਾਣਕਾਰੀ ਦਿੱਤੀ ਵੋਟਾਂ ਬਾਰੇ ਅਤੇ ਉਹਨਾਂ ਨੂੰ ਅਵੇਅਰ ਕੀਤਾ ਹੈ ਕਿ ਤੁਸੀਂ ਪਹਿਲ ਦੇ ਆਧਾਰ 'ਤੇ ਵੱਧ ਤੋਂ ਵੱਧ ਵੱਧ ਚੜ੍ਹ ਕੇ ਆਪਣੀ ਵੋਟ ਦਾ ਇਸਤੇਮਾਲ ਕਰਨਾ ਹੈ, ਕਿਉਂਕਿ ਵੋਟ ਇੱਕ ਅਜਿਹਾ ਸਾਡਾ ਅਧਿਕਾਰ ਹੈ, ਜਿਸ ਦਾ ਅਸੀਂ ਸੁਤੰਤਰ ਤੌਰ 'ਤੇ ਅਸੀਂ ਜਿਸ ਦੀ ਵਰਤੋਂ ਕਰ ਸਕਦੇ ਹਾਂ। ਅਤੇ ਮੇਰੀ ਬੇਨਤੀ ਹੈ ਸਾਰੇ ਮੈਂਬਰਾਂ ਨੂੰ, ਦਿਵਿਆਂਗਜਨਾਂ ਨੂੰ, ਜਿਹੜੇ ਅੱਜ ਇਸ ਮੀਟਿੰਗ ਦੇ ਵਿੱਚ ਪਹੁੰਚੇ ਨੇ ਅਤੇ ਜਿਹੜੇ ਮੀਟਿੰਗ ਵਿੱਚ ਨਹੀਂ ਪਹੁੰਚੇ, ਅਤੇ ਹੋਰ ਵੀ ਦਿਵਿਆਂਗਜਨ ਲੋਕਾਂ ਨੂੰ ਮੇਰੀ ਅਪੀਲ ਹੈ ਕਿ ਸਾਨੂੰ ਵੱਧ ਚੜ੍ਹ ਕੇ ਜਿਹੜੀ ਇਹ ਵੋਟਾਂ ਇਲੈਕਸ਼ਨ ਕਮਿਸ਼ਨ ਨੇ ਜਿਹੜਾ ਦਿਵਿਆਂਗਜਨਾਂ ਵਾਸਤੇ ਬਹੁਤ ਸਹੂਲਤਾਂ ਮੁਹੱਈਆ ਕਰਵਾਈਆਂ ਨੇ, ਜਿਸ ਤਰ੍ਹਾਂ ਕਿ ਕੋਈ ਵੀ ਦਿਵਿਆਂਗਜਨ ਜਿਹੜਾ ਬੂਥ ਤੱਕ ਨਹੀਂ ਜਾ ਸਕਦਾ, ਘਰ ਬੈਠ ਕੇ ਵੋਟ ਪਾਉਣ ਦਾ ਵੀ ਉਹਨੂੰ ਅਧਿਕਾਰ ਹੈ, ਵੋਟ ਪਾ ਸਕਦਾ ਹੈ। ਉਹਨਾਂ ਕੋਲੇ ਜਿਹੜਾ BLO ਆ ਕੇ ਲਿਸਟ, ਨਾਂ ਲਿਖ ਕੇ ਲੈ ਕੇ ਜਾਊਗਾ ਕਿ ਅਗਰ ਉਹ ਬੂਥ ਤੱਕ ਜਾ ਕੇ ਨਹੀਂ ਵੋਟ ਪਾ ਸਕਦਾ ਤਾਂ ਉਹ ਘਰੇ ਵੋਟ ਪਾ ਸਕਦਾ ਹੈ। ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਬੂਥ ਦੇ ਉੱਪਰ ਜਾ ਕੇ ਅਲੱਗ ਲਾਈਨ ਲਾਉਣ ਦੀ ਲੋੜ ਨਹੀਂ ਹੈਗੀ, ਦਿਵਿਆਂਗਜਨ ਨੂੰ ਲਾਈਨ 'ਚ ਲੱਗਣ ਦੀ ਲੋੜ ਨਹੀਂ ਹੈਗੀ, ਉਹਨੂੰ ਪਹਿਲ ਦੇ ਆਧਾਰ 'ਤੇ ਵੋਟ ਪਵਾਈ ਜਾਊਗੀ ਉਹਦੀ ਦਿਵਿਆਂਗਜਨ ਦੀ। ਇਸ ਲਈ ਮੇਰੀ ਸਾਰੇ ਹੀ ਦਿਵਿਆਂਗਜਨ ਵਿਅਕਤੀਆਂ ਨੂੰ ਬੇਨਤੀ ਹੈ ਕਿ ਤੁਸੀਂ ਆਪਦੀ ਵੋਟ ਦਾ ਇਸਤੇਮਾਲ ਕਰਨਾ ਹੈ। ਆਪਣੇ 1 ਜੂਨ ਨੂੰ ਜੋ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਹੋ ਰਹੀਆਂ ਨੇ, ਨਿਰਪੱਖ ਹੋ ਕੇ ਆਪਦੀ ਵੋਟ ਪਾਉਣੀ ਹੈ। ਕਿਸੇ ਨਸ਼ੇ ਦੇ ਲਾਲਚ 'ਚ ਆ ਕੇ, ਕਿਸੇ ਦਬਾਅ ਦੇ ਵਿੱਚ ਆ ਕੇ ਵੋਟ ਦਾ ਇਸਤੇਮਾਲ ਨਹੀਂ ਕਰਨਾ ਹੈਗਾ। ਅਗਰ ਕੋਈ ਤੁਹਾਨੂੰ ਇਸੇ ਤਰ੍ਹਾਂ ਦੀ ਕੋਈ ਤੰਗ ਪਰੇਸ਼ਾਨ ਕਰਦਾ ਹੈ ਕਿ ਤੁਹਾਨੂੰ ਕੋਈ ਲਾਲਚ ਦਿੰਦਾ ਹੈ, ਤਾਂ ਇਸ ਦੀ ਸ਼ਿਕਾਇਤ ਜਿਹੜਾ ਜ਼ਿਲ੍ਹਾ ਚੋਣ ਅਫਸਰ ਹੈ ਉਹਨੂੰ ਕਰ ਸਕਦੇ ਹੋ ਤੁਸੀਂ। ਤੇ ਮੇਰੀ ਇੱਕ ਵਾਰ ਫੇਰ ਬੇਨਤੀ ਹੈ ਕਿ ਵੱਧ ਤੋਂ ਵੱਧ ਅਸੀਂ ਇਹਨਾਂ ਦਿਵਿਆਂਗਜਨ ਲੋਕਾਂ ਨੂੰ ਅਵੇਅਰ ਕਰਨਾ ਹੈ ਇਸ ਮੀਟਿੰਗ ਰਾਹੀਂ ਕਿ ਉਹ ਆਪਣੀ ਵੋਟ ਦਾ ਇਸਤੇਮਾਲ ਜ਼ਰੂਰ ਕਰਨ।